ਬਾਬਾ ਬੁੱਧਾ ਸਾਹਿਬ ਜੀ ਫਿਟਨੈਂਸ ਸੈਂਟਰ ਕਾਦੀਆਂ ਦੇ ਨੇੜੇ ਪਿੰਡ ਕੋਟ ਟੋਡਰ ਮੱਲ ਨੇੜੇ ਬਿੱਟੂ ਕਰਿਆਨਾ ਸਟੋਰ ਨੇੜੇ ਖੁੱਲ ਗਿਆ ਹੈ। ਧੰਨ ਧੰਨ ਬਾਬਾ ਬੁੱਧਾ ਸਾਹਿਬ ਜੀ ਫਿਟਨੈਂਸ ਸੈਂਟਰ ਆਪਣੇ ਇਲਾਕੇ ਵਿੱਚ ਪਹਿਲੀ ਵਾਰ ਆਟੋਮੈਟਿਕ ਮਸ਼ੀਨਾਂ ਨਾਲ ਜੋੜਾਂ ਦੇ ਦਰਦ, ਪੈਰਾਂ ਦਾ ਸੁੰਨ ਹੋਣਾ, ਸਰੀਰਕ ਰੋਗ, ਸਰਵਾਈਕਲ, ਸਿਆਟਿਕਾ ਦਰਦ, ਲੱਕੜਾਂ, ਹੱਥ ਪੈਰ ਕੰਮ ਨਾ ਕਰਨਾ, ਨੀਂਦ ਨਾ ਆਉਣਾ, ਖੂਨ ਸੰਚਾਰ, ਮਾਸਪੇਸ਼ੀਆਂ ਦੀ ਕਠੋਰਤਾ, ਡਿਪਰੈਸ਼ਨ, ਸਰੀਰ ਵਿੱਚ ਜ਼ਹਿਰੀਲੇ ਪਦਾਰਥਾਂ ਕੱਟਣਾ, ਸਿਰ ਦਰਦ, ਤਣਾਅ, ਬਲੱਡ ਪ੍ਰੈਸ਼ਰ ਵਰਗੀਆਂ ਬਿਮਾਰੀਆਂ ਠੀਕ ਹੁੰਦੀਆਂ ਹਨ। ਕਾਂਸੇ ਦੀ ਥਾਲੀ ਨਾਲ ਪੈਰਾਂ ਦੀ ਮਸਾਜ ਕੀਤੀ ਜਾਂਦੀ ਹੈ। ਪਤਾ ਪਿੰਡ ਕੋਟ ਟੋਡਰਮਲ, ਕਾਦੀਆਂ ਦੇ ਨੇੜੇ, ਜ਼ਿਲ੍ਹਾ ਗੁਰਦਾਸਪੁਰ। ਬਿਊਰੋ ਚੀਫ ਦਵਿੰਦਰ ਸਿੰਘ ਦੀ ਖਾਸ ਖਬਰ।
ਪੈਰਾਂ ਦੀ ਮਸਾਜ ਹੈਗੀ ਜੀ। ਜਿੰਨੀ ਸਰੀਰ ਦੀ ਗੰਦਗੀ ਸਭ ਬਾਹਰ ਨਿਕਲਦੀ ਹੈ। ਉਹ ਹੱਥਾਂ ਵਾਲੇ ਤੇ ਮਾਰੋ, ਉੱਪਰ ਪਰੰਪਰਾ ਹੱਥਾਂ ਦੇ ਬੈਨੀਫਿਟ ਲਿਆ ਦੇ।
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਹਰਦੇਵ ਸਿੰਘ ਹੈ ਜੀ, ਪਿੰਡ ਕੋਟ ਟੋਡਰਮੱਲ ਤੋਂ।
ਕਿਹੜਾ ਪਿੰਡ? ਇਹ ਐਡਰੈਸ ਦੱਸ ਦਿਓ ਆਪਣਾ।
ਹਾਂਜੀ।
ਐਡਰੈਸ ਦੱਸ ਦਿਓ।
ਐਡਰੈਸ ਪਿੰਡ ਕੋਟ ਟੋਡਰਮੱਲ ਹੈ, ਕਾਦੀਆਂ ਦੇ ਲਾਗੇ।
ਇਹ ਜਿਹੜਾ ਆਪਣਾ ਇਹ ਜਾਂ ਹੈਲਥ ਕਲੱਬ ਜਾਂ ਕੁਛ ਵੀ ਖੋਲ੍ਹਿਆ ਵਾ, ਇਹ 'ਚ ਕੀ ਕੀ ਫਾਇਦੇ ਦਿੱਤੇ ਜਾਂਦੇ ਆ?
ਹਾਂਜੀ, ਇਹ 'ਚ ਬਹੁਤ ਫਾਇਦੇ ਜੀ।
ਅੱਛਾ ਜੀ, ਥੋੜ੍ਹਾ ਦੱਸ ਦਿਓ ਪਬਲਿਕ ਨੂੰ ਵੀ ਜਾਂ ਆਪਾਂ ਇਹਦੇ 'ਚ ਆਉਣ ਵਾਸਤੇ।
ਸਰਵਾਈਕਲ, ਲੱਤ ਲੱਤ ਪੀੜ ਆ, ਗੋਡੇ ਮੋਢੇ,
ਇਹ ਮਸ਼ੀਨਾਂ ਰਾਹੀਂ ਠੀਕ ਕਰਦੇ ਹੋ?
ਹਾਂਜੀ, ਮਸ਼ੀਨਾਂ ਰਾਹੀਂ।
ਕਿਹੜੀ ਕਿਹੜੀ ਆਪਣੀ ਮਸ਼ੀਨਾਂ ਬਾਰੇ ਥੋੜ੍ਹੀ ਜਾਣਕਾਰੀ ਦੱਸ ਦਿਓ।
ਆਹ ਗੋਡਿਆਂ ਵਾਸਤੇ ਜੇ, ਜਿਹੜੇ ਗੋਡੇ ਦਰਦ ਕਰਦੇ ਆ, ਇਹਦੇ ਅੰਦਰ ਲੇਜ਼ਰਾਂ ਲੱਗੀਆਂ ਨੇ।
ਅੱਛਾ ਜੀ। ਠੀਕ ਹੈ ਜੀ।
ਹੀਟ ਵੀ ਹੈਗੀ ਆ।
ਠੀਕ ਹੈ ਜੀ।
ਇਹ ਉਹਦੇ ਨਾਲ ਠੀਕ ਹੋਊਗਾ। ਆਹ ਹੱਥ ਵਾਸਤੇ ਜੇ, ਜਿਵੇਂ ਪੈਰਾਂ ਦੇ ਪੁਆਇੰਟ ਇਹਦੇ ਹੱਥਾਂ ਦੇ ਵੀ ਹੈਗੇ ਆ।
ਠੀਕ ਹੈ ਜੀ।
ਇਹ ਹੱਥਾਂ ਵਾਸਤੇ ਜੇ, ਜਿਹੜੇ ਨਾਲ ਨੌੜਾਂ ਬਲੋਕ ਹੋ ਜਾਂਦੀ ਜਿਵੇਂ।
ਠੀਕ ਹੈ।
ਆਹ ਜਿਹੜੀ ਆ ਲੱਤਾਂ ਵਾਸਤੇ ਆ।
ਠੀਕ ਹੈ ਜੀ।
ਇਹ ਪੈਰਾਂ ਦੀ ਮਸਾਜ ਕਰੂਗੀ, ਲੱਤਾਂ ਦੀ ਵੀ ਕਰੂਗੀ, ਪੱਟਾਂ ਤੱਕ ਵੀ ਕਰ ਸਕਦੀ ਹੈ।
ਠੀਕ ਹੈ।
ਹਾਂਜੀ।
ਆੜਾ ਮਸ਼ੀਨ?
ਇਹ ਜਿਹੜੇ ਪੈਰ ਸੁੰਨ ਹੋ ਜਾਂਦੇ ਆ, ਜਿਵੇਂ ਪੈਰਾਂ ਪੈਰ ਸੁੰਨ, ਪੈਰਾਲਾਈਜ਼ ਹੈਗਾ ਵਾ।
ਪੈਰ ਸੁੰਨ। ਠੀਕ ਹੈ ਜੀ।
ਤੇ ਉਹਦੇ ਪੈਰ ਨਹੀਂ ਚੱਲਦੇ ਹੈਗੇ, ਬਾਂਹ ਨਹੀਂ ਚੱਲਦੀ, ਉਹਦੇ ਵਾਸਤੇ ਹੈ।
ਆ ਵੱਡੀ ਮਸ਼ੀਨ ਦਾ ਦੱਸ ਦਿਓ।
ਆਹ ਜਿਹੜੀ ਆ, ਇਹਦੇ ਹੈਗਾ ਵੀ ਇਹ ਭਾਰ ਘੱਟ ਕਰਦੀ ਹੈ।
ਉਹ ਪਰਲੀ ਜਿਹੜੀ ਆ ਕਹੇ ਦੀ ਥਾਲੀ ਵਾਲੀ?
ਕਹਿੰਦੇ ਥਾਲੇ ਵਾਲੀ ਪੰਜ ਸੌ ਥਾਲੀ ਇਹਨੂੰ ਕਹਿੰਦੇ।
ਅੱਛਾ ਜੀ।
ਤੇ ਇਹਦੇ ਦਾ ਬਹੁਤ ਫਾਇਦਾ ਜੀ।
ਠੀਕ।
ਹਾਂਜੀ।
ਉਹ ਪਰਲੀ ਉਹ
ਇਹ ਤੇ ਜਿੰਨਾ ਸਰੀਰ ਚੋਂ ਗੰਦਗੀ ਸਭ ਬਾਹਰ ਕੱਢਦੀ ਹੈ।
ਠੀਕ ਹੈ। ਪਰਲੀ ਮਸ਼ੀਨ?
ਪਰਲਾ ਸਾਈਕਲ ਆ ਜਿਹਦੇ ਉਹ ਮੋਟਰ ਨਾਲ ਚੱਲਦਾ ਜੀ, ਜਿਹੜੇ ਨਹੀਂ ਹੱਥ ਪੈਰ ਚੱਲਦੇ ਉਹਨੂੰ ਮੋਟਰ ਨਾਲ।
ਆਹ ਜਿਹੜੀ ਕੁਰਸੀ ਤੇ ਲਾਈ ਮਸ਼ੀਨ?
ਆਹ ਵਾਲੀ ਜੀ।
ਹਾਂਜੀ।
ਇਹ ਲੱਕ ਦਰਦ ਵਾਸਤੇ ਆ, ਸਰਵਾਈਕਲ ਵਾਸਤੇ।
ਠੀਕ ਹੈ।
ਹਾਂਜੀ।
ਕਿੰਨਾ ਚਿਰ ਹੋ ਗਿਆ ਆਪਣੇ ਇਹ ਜਿਹੜਾ ਖੋਲੇ ਨੂੰ?
ਇਹ ਮੈਨੂੰ ਦੋ ਕੁ ਮਹੀਨੇ ਹੋ ਗਏ।
ਅਸ ਕਿਸ ਤਰ੍ਹਾਂ ਦਾ ਲੋਕਾਂ ਨੂੰ ਰਿਜ਼ਲਟ ਆਏ ਮਿਲਿਆ?
ਰਿਜ਼ਲਟ ਠੀਕ ਆ, ਜਿਹੜਾ ਵੀ ਆਉਂਦਾ ਠੀਕ ਆ।
ਅੱਛਾ ਜੀ।
ਬਹੁਤ ਵਧੀਆ।
ਆਪ ਜੀ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ, ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਮੇਰਾ ਮੋਬਾਈਲ ਹੈ ਨੱਬੇ ਚਾਰ ਸੌ ਦਸ ਅਠਤਾਲੀ ਚਾਰ ਪੰਤਾਲੀ।
ਫਿਰ ਦੁਬਾਰਾ ਬੋਲ ਦਿਓ।
ਨੱਬੇ ਚਾਰ ਸੌ ਦਸ ਅਠਤਾਲੀ ਚਾਰ ਪੰਤਾਲੀ।
ਠੀਕ ਹੈ ਜੀ। ਪਿੰਡ ਦੱਸ ਦਿਓ ਕਰੀ ਫਿਰ ਦੁਬਾਰਾ।
ਪਿੰਡ ਕੋਟ ਟੋਡਰ ਮੱਲ ਹੈ ਜੀ।
ਕਾਦੀਆਂ ਦੇ ਨਜ਼ਦੀਕ।
ਕਾਦੀਆਂ ਦੇ ਲਾਗੇ ਆ, ਬਿੱਟੂ ਕਰਿਆਨੇ ਵਾਲੇ ਦੇ ਲਾਗੇ ਆ ਜੀ।
ਠੀਕ ਹੈ ਜੀ, ਓਕੇ, ਧੰਨਵਾਦ ਜੀ।
ਮਿਹਰਬਾਨੀ।